ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਠਾਕ ਹੋ? ਇੱਕ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਪੋਸਟਰ ਵਾਇਰਲ ਹੋ ਰਹੇ ਨੇ ਵਿਹਲੇ ਰਹਿਣ ਦੇ ਮੁਕਾਬਲੇ। ਇਹ ਪੰਜਾਬ ਦੇ ਜ਼ਿਲ੍ਹਾ ਮੋਗਾ ਦੇ ਵਿੱਚ ਪਿੰਡ ਘੋਲੀਆ ਖੁਰਦ ਦੇ ਵਿੱਚ ਦੂਜਾ ਮੁਕਾਬਲਾ ਹੋਇਆ ਹੁਣ, ਜਿਹਦੇ ਵਿੱਚ 50 ਤੋਂ ਉੱਤੇ ਜਣਿਆਂ ਨੇ ਭਾਗ ਲਿਆ ਤੇ ਉਹਦੇ ਵਿੱਚੋਂ 24-25 ਘੰਟਿਆਂ ਦੇ ਵਿੱਚ ਬਾਕੀ 47-48 ਜਣੇ ਤਾਂ ਮੰਨ ਲਓ ਕਿ ਬਾਹਰ ਹੋ ਗਏ ਸੀਗੇ ਤੇ ਤਿੰਨ ਕੁ ਜਣੇ ਬਾਕੀ ਜਿਹੜੇ ਤਿੰਨ ਨੌਜਵਾਨ ਬਚੇ ਨੇ, ਉਹਨਾਂ ਦੇ ਵਿੱਚੋਂ ਦੋ ਜਣੇ ਪਹਿਲੇ ਨੰਬਰ ਤੇ ਆਏ ਨੇ ਤੇ ਇੱਕ ਮੁੰਡਾ ਦੂਜੇ ਨੰਬਰ ਤੇ ਆਇਆ। ਲਵਪ੍ਰੀਤ ਤੇ ਸਤਵੀਰ ਸਿੰਘ ਤਾਂ ਪਹਿਲੇ ਨੰਬਰ ਤੇ ਆਏ ਨੇ ਤੇ ਇਹ ਮੁਕਾਬਲਾ ਇਹਨਾਂ ਨੇ 31 ਘੰਟੇ ਵਿਹਲੇ ਬੈਠ ਕੇ ਜਿੱਤਿਆ ਏ। ਤੇ ਲਵਪ੍ਰੀਤ ਤੇ ਸਤਵੀਰ ਸਿੰਘ ਨੂੰ ਮਿਲਿਆ 3500-3500 ਰੁਪਈਆ ਤੇ ਇੱਕ ਇੱਕ ਸਾਈਕਲ ਤੇ ਇੱਕ ਇੱਕ ਟਰਾਫੀ ਮਿਲੀ ਆ ਉਹਨਾਂ ਨੂੰ। ਤੇ ਜਿਹੜਾ ਚੰਨਣ ਸਿੰਘ ਆ ਮੁੰਡਾ, ਉਹ ਦੂਜੇ ਨੰਬਰ ਤੇ ਆਇਆ, ਉਸ ਨੂੰ 1500 ਰੁਪਈਆ ਤੇ 1 ਕਿੱਲੋ, ਇੱਕ ਡੱਬਾ ਘਿਓ ਦਾ ਮਿਲਿਆ। ਇਹ ਖੇਡ ਦੇ ਵਿੱਚ ਕੁਛ ਸ਼ਰਤਾਂ ਸੀਗੀਆਂ, ਫੋਨ ਨਹੀਂ ਦੇਖਣਾ, ਫੋਨ ਨਹੀਂ ਚਲਾਉਣਾ, ਲੈਪਟਾਪ ਨਹੀਂ ਚਲਾਉਣਾ ਜਾਂ ਟੀਵੀ ਨਹੀਂ ਦੇਖਣਾ, ਜਾਂ ਮਿਲ ਕੇ ਮੁਕਾਬਲਾ ਨਹੀਂ ਕਰਨਾ, ਜਾਂ ਗਾਲਾਂ ਨਹੀਂ ਕੱਢਣੀਆਂ, ਖਾਣਾ ਪੀਣਾ ਨਹੀਂ, ਵਾਸ਼ਰੂਮ ਨਹੀਂ ਜਾਣਾ। ਕੁਛ ਇਸ ਤਰ੍ਹਾਂ ਦੀਆਂ ਸ਼ਰਤਾਂ ਸੀਗੀਆਂ, ਜਿਸ ਦੇ ਵਿੱਚੋਂ ਇਹ ਗੱਦੇ ਲੱਗੇ ਹੋਏ ਵੇ ਨੇ ਲਾਇਬ੍ਰੇਰੀ ਦੇ ਵਿੱਚ, ਕਿਤਾਬਾਂ ਪੜ੍ਹ ਸਕਦੇ ਸੀਗੇ ਤੇ ਢੂਹ ਲਾ ਕੇ ਬੈਠਣਾ, ਸੌਣਾ ਵੀ ਨਹੀਂ ਹੈਗਾ। ਇਸ ਦੇ ਵਿੱਚ ਬਜ਼ੁਰਗਾਂ ਨੇ, ਭੈਣਾਂ ਨੇ, ਮਾਤਾਵਾਂ ਨੇ, ਬੱਚਿਆਂ ਨੇ ਹਿੱਸਾ ਲਿਆ, ਜੋ ਸਾਰੇ ਉਹਦੇ ਵਿੱਚੋਂ 24-25 ਘੰਟੇ ਦੇ ਵਿੱਚ ਕੁਛ 10 ਘੰਟੇ 'ਚ, ਕੋਈ 12 'ਚ, ਕੋਈ 15 'ਚ ਆਊਟ ਹੁੰਦੇ ਗਏ, ਬਾਹਰ ਹੁੰਦੇ ਗਏ। ਇਸ ਮੁਕਾਬਲੇ ਬਾਰੇ ਕੁਛ ਲੋਕਾਂ ਦਾ ਕਹਿਣਾ ਕਿ ਪੰਜਾਬੀ ਹੁਣ ਇੰਨੇ ਵਿਹਲੇ ਹੋ ਗਏ ਕਿ ਪੰਜਾਬ 'ਚ ਇੱਦਾਂ ਦੇ ਮੁਕਾਬਲੇ ਕਰਾਇਆ ਜਾਇਆ ਕਰਨਗੇ। ਲੋਕਾਂ ਦੀ ਆਪਣੀ ਆਪਣੀ ਰਾਏ ਆ। ਉਹ ਕਹਿੰਦੇ ਤੁਸੀਂ ਆਪਣੇ ਬੱਚਿਆਂ ਨੂੰ ਰੁਜ਼ਗਾਰ ਦਿਓ ਤੇ ਕੋਈ ਚੰਗੇ ਕੰਮ ਸਿਖਾਓ, ਇਹ ਵਿਹਲੇ ਰਹਿਣੇ ਵਾਲਾ ਕੋਈ ਮੰਨ ਲਾ ਕਿ ਵਧੀਆ ਕੰਮ ਨਹੀਂ ਹੈਗਾ। ਤੇ ਬਾਕੀ ਕਿਸੇ ਦਾ ਕਹਿਣਾ ਕਿ ਜਦੋਂ ਕੋਈ ਰਿਸ਼ਤੇਦਾਰ ਤੁਹਾਡੇ ਘਰ ਆ ਕੇ ਪੁੱਛੂਗਾ ਵੀ ਇਹ ਟਰਾਫੀ ਕਿਸ ਗੱਲ ਦੀ ਆ, ਤਾਂ ਕੀ ਦੱਸਿਆ ਕਰੋਗੇ ਕਿ ਵਿਹਲੇ ਰਹਿਣ ਦੇ, ਵਿਹਲੜਾਂ ਦੀ ਟਰਾਫੀ ਆ ਇਹ। ਕਿਸੇ ਦਾ ਕਹਿਣਾ ਕਿ ਸ਼ਰਮ ਕਰੋ ਪੰਜਾਬੀਓ, ਕਿਹੋ ਜਿਹੀਆਂ ਗੱਲਾਂ ਮਗਰ ਪੈ ਗਏ, ਜੇ ਕਰਾਉਣਾ ਹੀ ਆ ਕੋਈ ਕੁਛ ਪੰਜਾਬ ਦੀਆਂ ਰਵਾਇਤੀ ਖੇਡਾਂ ਕਰਾਓ, ਜੇ ਕਰਾਉਣੀਆਂ ਹੀ ਨੇ।
ਜੇ ਕੁਛ ਕਰਨਾ ਹੀ ਚਾਹੁੰਦੇ ਹੋ, ਰਵਾਇਤੀ ਖੇਡਾਂ ਕਰੋ। ਤੇ ਬਾਕੀ ਇਹ ਵੈਸੇ ਇੱਕ ਗੱਲ ਤਾਂ ਇਹਦੇ 'ਚ ਹੈਗੀ ਆ ਕਿ ਦੇਖੋ, ਜੋ ਬੰਦੇ ਨੇ 31 ਘੰਟੇ ਫੋਨ ਤੋਂ ਬਿਨਾਂ ਸਾਰਿਆ, ਗੱਲ ਤਾਂ ਬਹੁਤ ਵੱਡੀ ਆ। ਉਹਨਾਂ ਦਾ ਕਹਿਣਾ ਵੀ ਆ ਵੀ ਅਸੀਂ ਆਪਣੇ ਆਪ ਨੂੰ ਜਾਣ ਸਕੇ ਕੁਛ ਨਾ ਕੁਛ। ਤੇ ਉਹਨਾਂ ਦਾ ਇਹ ਵੀ ਕਹਿਣਾ ਮੁੰਡਿਆਂ ਦਾ, ਲਵਪ੍ਰੀਤ ਤੇ ਸਤਵੀਰ ਦਾ, ਕਿ ਅਸੀਂ 6-7 ਘੰਟੇ ਹੋਰ ਬੈਠ ਜਾਂਦੇ, ਪਰ ਜਿਹੜੀ ਟੀਮ ਤੀ ਉਹਨਾਂ ਨੇ ਫੈਸਲਾ ਲਿਆ ਕਿ ਕੋਈ ਮੰਨ ਲਓ ਵੀ 31 ਘੰਟੇ ਤੋਂ ਨਾ ਉਹ ਵਾਸ਼ਰੂਮ ਗਏ ਸੀਗੇ, ਵੀ ਕੋਈ ਅੰਦਰੂਨੀ ਦਿੱਕਤ ਮੰਨ ਲਓ ਉਹਨਾਂ ਦੇ ਸਰੀਰ ਨੂੰ ਨਾ ਆਵੇ, ਤਾਂ ਉਹਨਾਂ ਨੇ ਫੈਸਲਾ ਉਹ ਦੋਨਾਂ ਨੂੰ ਬਰਾਬਰ ਰੱਖਤਾ।
ਬਰਾਬਰ
ਤੇ ਜਿਹੜਾ ਚੰਨਣ ਸਿੰਘ ਆ, ਉਹ ਕਹਿੰਦਾ ਵੀ ਮੈਂ 6-7 ਘੰਟੇ ਹੋਰ ਬੈਠ ਜਾਂਦਾ, ਪਰ ਮੈਂ ਬਾਥਰੂਮ ਜਾਣ ਕਰਕੇ ਮੈਨੂੰ ਉੱਠਣਾ ਪੈ ਗਿਆ। ਪਰ ਇਹ ਲਵਪ੍ਰੀਤ ਸਿੰਘ ਸ਼ਾਇਦ ਇੱਕ ਹਸਪੀਟਲ 'ਚ ਕੰਮ ਕਰਦਾ, ਕੋਈ ਵਿਹਲਾ ਨਹੀਂ ਹੈਗਾ। ਪਰ ਚਲੋ ਠੀਕ ਹੈ, ਇਹ ਵੀ ਇੱਕ ਮਨੋਰੰਜਨ ਦਾ ਸਾਧਨ ਸੀਗਾ, ਹਨਾ। ਬਾਕੀ ਲੋਕਾਂ ਦੀ ਆਪਣੀ ਆਪਣੀ ਰਾਏ ਆ, ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ 'ਚ ਦਿਓ ਜ਼ਰੂਰ। ਇੱਦਾਂ ਦਾ ਲੋਕ ਚਲੋ ਇਹ ਕਮੈਂਟ ਕਰਦੇ ਹੀ ਹੁੰਦੇ ਨੇ। ਵਧੀਆ ਉਪਰਾਲਾ ਵੀ ਆ ਵੈਸੇ, ਹੋਣੇ ਚਾਹੀਦੇ ਨੇ, ਮੁਕਾਬਲਾ ਹੀ ਆ ਇਹ ਇੱਕ। ਇਹਦੇ ਵਿੱਚ ਕਿਹੜਾ ਕੋਈ ਇਹ ਤਾਂ ਦਿੱਤਾ ਨਹੀਂ ਜਾਂਦਾ ਸਰਟੀਫਿਕੇਟ ਲਿਖ ਕੇ ਕਿ ਹਾਂ ਯਾਰ ਤੁਸੀਂ ਵਿਹਲੇ ਰਹੋ ਹੁਣ ਜਾਂ ਵਿਹਲੜ ਬਣ ਜਾਓ, ਹਨਾ। ਇੱਦਾਂ ਦਾ ਲੋਕ ਤਾਸ਼ ਖੇਡ ਕੇ 5-5, 6-6 ਘੰਟੇ ਇੱਦਾਂ ਹੀ ਬਿਤਾ ਦਿੰਦੇ ਨੇ ਜਾਂ ਸੱਥ 'ਚ ਗੱਲਾਂ ਮਾਰ ਕੇ। ਹੋਣੀਆਂ ਚਾਹੀਦੀਆਂ ਨੇ, ਚਲੋ ਕੋਈ ਨਾ ਕੋਈ ਗੱਲਬਾਤ ਆ, ਜਿਹੜੀ ਖੇਡ ਆ ਕੋਈ ਨਾ ਕੋਈ ਹੋਣੀ ਚਾਹੀਦੀ ਆ। ਬਾਕੀ ਗੱਲ ਇਹ ਆ ਵੀ ਤੁਸੀਂ ਇਹ ਦੇਖੋ ਵੀ ਬੰਦੇ ਮੰਨ ਲਓ ਕਿ ਉਹ ਬਿਨਾਂ ਫੋਨ ਤੋਂ, ਬਿਨਾਂ ਖਾਧੇ ਪੀਤੇ ਤੋਂ, ਬਿਨਾਂ ਮੰਨ ਲਓ ਸੌਣ ਤੋਂ, ਹਨਾ, ਤੇ ਬਿਨਾਂ ਵਾਸ਼ਰੂਮ ਜਾਣ ਤੋਂ ਮੰਨ ਲਾ ਬੰਦਿਆਂ ਨੇ ਸਖਤ ਸੀਗਾ ਮੁਕਾਬਲਾ। ਬੈਠਣਾ ਬਹੁਤ ਵੱਡੀ ਗੱਲ ਆ।
31 ਘੰਟੇ।
31 ਘੰਟੇ ਬਹੁਤ, ਇੱਕ ਦਿਨ ਤੋਂ ਉੱਤੇ ਹੋ ਗਿਆ ਟਾਈਮ, 24 ਘੰਟਿਆਂ ਤੋਂ 7 ਘੰਟੇ ਉੱਤੇ ਨਿਕਲ ਗਏ ਸੀਗੇ। ਤੇ ਉਸ ਤੋਂ ਬਾਅਦ ਇਹਦੇ 'ਚ ਚਲੋ ਵੈਸੇ ਇਹ ਤੁਸੀਂ ਘਰਾਂ ਵੀ ਕਰ ਸਕਦੇ ਹੋ, ਜਿਵੇਂ ਸੋਚ ਲਓ ਕਿ ਮੈਂ ਅੱਜ 5 ਘੰਟੇ, ਹਨਾ, ਬਿਨਾਂ ਫੋਨ ਤੋਂ ਰਹਿਣਾ, 5 ਘੰਟੇ ਫੋਨ ਨਹੀਂ ਚਲਾਉਣਾ ਜਾਂ ਕਿਤਾਬ ਪੜ੍ਹਨੀ ਆ ਜਾਂ ਵਿਹਲੇ ਬੈਠਣਾ। ਇਹ ਮੁਕਾਬਲਾ ਤੁਸੀਂ ਘਰਾਂ ਵੀ ਕਰ ਸਕਦੇ ਹੋ ਆਪਣੇ ਆਪ 'ਚ, ਜਾਂ ਤੁਸੀਂ ਕਿਤੇ ਜਾ ਕੇ ਇਹ ਭਾਗ ਵੀ ਲੈ ਸਕਦੇ ਹੋ।
ਤੁਸੀਂ ਸਾਰਾ ਦਿਨ ਫੋਨ ਵੀ ਤੁਸੀਂ ਸਾਈਡ ਤੇ ਰੱਖ ਕੇ ਸਾਰਾ ਦਿਨ ਵਿਹਲੇ ਰਹਿ ਕੇ ਦੇਖ ਲਓ।
ਹਾਂ, ਪਤਾ ਲੱਗ ਜਾਂਦਾ ਬੰਦੇ ਨੂੰ ਵੀ
ਸਾਰਾ ਦਿਨ ਭੁੱਖਾ ਰਹਿ ਕੇ ਦੇਖ ਲਓ, ਪਤਾ ਲੱਗ ਜੂ।
ਵੱਡੀ ਗੱਲ ਆ।
ਹਾਂ, ਹਨਾ?
ਵੱਡੀ ਗੱਲ ਆ, ਵੱਡੀ ਗੱਲ ਆ। ਪਰ ਮੰਨ ਲਓ ਕਿ ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ ਕਿ ਇਦਾਂ ਦੇ ਮੁਕਾਬਲੇ ਹੋਣੇ ਚਾਹੀਦੇ ਨੇ, ਨਹੀਂ ਹੋਣੇ ਚਾਹੀਦੇ, ਜਾਂ ਇਹ ਸਹੀ ਆ ਮੁਕਾਬਲਾ ਜਾਂ ਗਲਤ ਆ। ਕੁਝ ਲੋਕਾਂ ਦਾ ਇਹ ਵੀ ਕਹਿਣਾ ਚਲੋ ਕਿ ਹਾਂ ਧਰਮ ਦੇ ਕੋਈ ਮੰਨ ਲਾ ਕਿ ਉਹ ਮੁਕਾਬਲਾ ਕਰਾਉਣਾ ਤੀ, ਨਾਲੇ ਤਾਂ ਸਮਾਂ ਉੱਧਰ ਸਫਲ ਹੋ ਜਾਂਦਾ ਤੇ ਨਾਲੇ ਮੰਨ ਲਓ ਕਿ ਬੰਦੇ ਨੂੰ ਕੁਛ ਸਿੱਖਿਆ ਮਿਲਦੀ। ਠੀਕ ਆ, ਇਸ ਕਰਕੇ ਤੁਸੀਂ ਆਪਣੀ ਰਾਏ ਜ਼ਰੂਰ ਦਿਓ, ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜਿਹੜੇ ਨਵੇਂ ਨੇ ਉਹ ਸਬਸਕ੍ਰਾਈਬਰ ਵੀ ਕਰਿਓ ਤੇ ਬਾਕੀ ਰਾਏ ਜ਼ਰੂਰ ਦਿਓ, ਦੱਸਿਓ ਵੀ ਕਿਵੇਂ ਆ ਇਹ, ਹੈ ਨਾ, ਗੱਲ ਸਹੀ ਆ ਜਾਂ ਨਹੀਂ। ਧੰਨਵਾਦ ਜੀ।